ਫਰੀਦਾ ਮੰਡਪ ਮਾਲ ਨਾ ਲਾਇ, ਮਰਗ ਸਤਾਣੀ ਚਿੱਤ ਧਰ, ਸਾਈ ਜਾਇ ਸਮਾਲ, ਜਿੱਥੈ ਹੀ ਤਉ ਵੰਜਣਾ। ਫਰੀਦਾ ਜਿਨੀ ਕੰਮੀ ਨਾਹਿ ਗੁਣ, ਤੇ ਕੰਮੜੇ ਵਿਸਾਰ। ਮਤ ਸਰਮਿੰਦਾ ਥੀ ਵਹੀ, ਸਾਈਂ ਦੈ ਦਰਬਾਰ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹਿ ਭਰਾਂਦ। ਦਰਵੇਸਾਂ
ਦਰਵੇਸਾਂ ਨੂੰ ਲੋੜੀਐ।
ਦਰਵੇਸਾਂ ਨੋ ਲੋੜੀਐ, ਰੁੱਖਾਂ ਦੀ ਜੀਰਾਂਦ।
ਫਰੀਦਾ ਕਾਲੇ ਮੈਡੇ ਕੱਪੜੇ, ਕਾਲਾ ਮੈਡਾ ਵੇਸ। ਗੁਣ ਹੀ ਭਰਿਆ ਮੈਂ ਫਿਰਾ, ਲੋਕ ਕਹੈ ਦਰਵੇਸ।
ਇਹ ਗੁਣ ਹੀ।
ਹਾਂ, ਗੁਣ ਹੀ ਥੋੜਾ ਜਿਹਾ ਭਾਰਾ ਬੋਲਣਾ, ਜ਼ਿਆਦਾ ਵੀ ਭਾਰਾ ਨਹੀਂ ਕਰਨਾ। ਗੁਨਾਹਾਂ ਦਾ ਭਰਿਆ, ਔਗਣਾਂ ਦਾ। ਸੰਪਰਦਾ ਦੇ ਵਿੱਚ ਪਾਠ ਇਹ ਦਰਮਿਆਨਾ ਜਿਹਾ ਹੀ ਕਰਾਇਆ ਜਾਂਦਾ ਹੈ, ਜ਼ਿਆਦਾ ਭਾਰਾ ਨਹੀਂ, ਅਰਥ ਦਾ ਕਰ ਹੀ ਲੈਣਾ ਹੁੰਦਾ ਗਿਆਨੀ ਸਿੰਘ ਨੇ।
ਨਹੀਂ।
ਗੁਣ ਹੀ ਭਰਿਆ ਮੈਂ ਫਿਰਾ, ਗੁਨਹੀ ਨਹੀਂ ਕਹਿਣਾ, ਗੁਨਹੀ, ਗੁਣ ਹੀ, ਗੁਣ ਹੀ ਭਰਿਆ ਮੈਂ ਫਿਰਾ, ਲੋਕ ਕਹੈ ਦਰਵੇਸ਼।
ਗੁਣ ਹੀ।
ਤੱਤੀ ਤੋਏ ਨਾ ਪਲਵੈ, ਜੇ ਜਲ ਟੁੱਬੀ ਦੇ। ਫਰੀਦਾ ਜੋ ਡੋਹਾਗਣ ਰੱਬ ਦੀ, ਝੂਰੇ ਦੀ ਝੂਰੇ। ਜਾਂ ਕੁਆਰੀ ਤਾ ਚਾਉ, ਵਿਵਾਹੀ ਤਾਂ ਮਾਮਲੇ। ਫਰੀਦਾ ਇਹੋ ਪਛੋਤਾਉ, ਵਤ ਕੁਆਰੀ ਨਾ ਥੀਐ। ਕੱਲਰ ਕੇਰੀ ਛੱਪੜੀ, ਆਏ ਉਲੱਥੇ ਹੰਝ। ਚਿੰਜੂ ਬੋੜਨ ਨਾ ਪੀਵਹਿ, ਉੱਡਨ ਸੰਦੀ ਡੰਜ। ਹੰਸ ਉੱਡਰ ਕੋਧਰੈ ਪਿਆ, ਲੋਕ ਵਿਡਾਰਨ ਜਾਏ। ਇਹ ਧਿਆਨ ਨਾਲ ਕੋਧਰੈ ਉਚਾਰਨ ਕਰਨਾ, ਕਈ ਵਾਰ ਕ੍ਰੋਧੈ ਬੋਲਿਆ ਜਾਂਦਾ। ਹੰਸ ਉੱਡਰ ਕੋਧਰੈ ਪਿਆ, ਲੋਕ ਵਿਡਾਰਨ ਜਾਏ। ਗਹਿਲਾ ਲੋਕ ਨਾ ਜਾਣਦਾ, ਹੰਸ ਨਾ ਕੋਧਰਾ ਖਾਏ। ਚੱਲ ਚੱਲ ਗਈਆਂ ਪੰਖੀਆਂ, ਜਿਨੀ ਵਸਾਏ ਤਲ। ਫਰੀਦਾ ਸਰ ਭਰਿਆ ਭੀ ਚੱਲਸੀ, ਥੱਕੇ ਕਵਲ ਇਕੱਲ। ਇਹ ਇਕੱਲ ਉਚਾਰਨ ਕਰਨਾ ਹੈ। ਫਰੀਦਾ ਇੱਟ ਸਿਰਾਣੇ ਭੋਏ ਸਵਣ, ਕੀੜਾ ਲੜਿਓ ਮਾਸ। ਕੀਤੜਿਆ ਜੁਗ ਵਾਪਰੇ, ਇਕਤ ਪਿਆ ਪਾਸ।
ਸਿਰਹਾਣੇ।
ਫਰੀਦਾ ਭੰਨੀ ਘੜੀ ਸਵੰਨਵੀ, ਟੁੱਟੀ ਨਾਗਰ ਲੱਜ। ਅਜਰਾਈਲ ਫਰੇਸਤਾ, ਕੈ ਘਰ ਨਾਠੀ ਅੱਜ। ਫਰੀਦ ਫਰੀਦਾ ਭੰਨੀ ਘੜੀ ਸਵੰਨਵੀ, ਟੂਟੀ ਨਾਗਰ ਲੱਜ। ਜੋ ਸੱਜਣ ਭੋਏ ਭਾਰ ਸੇ, ਸੇ ਕਿਉ ਆਵਹਿ ਅੱਜ। ਫਰੀਦਾ ਬੇਨਿਵਾਜਾ ਕੁੱਤਿਆ, ਇਹ ਨਾ ਭਲੀ ਰੀਤ। ਕਬ ਹੀ ਚੱਲ ਨਾ ਆਇਆ, ਪੰਜੇ ਵਖਤ ਮਸੀਤ।
ਉਠ ਫਰੀਦਾ ਉਜੂ ਸਾਜ,
ਉਜੂ ਪੋਲਾ ਹੀ ਬੋਲਣਾ ਹੈ।
ਸੁਬਹ ਨਿਵਾਜ ਗੁਜ਼ਾਰ। ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਕੱਪ ਉਤਾਰ।
ਕਾਪ ਉਤਾਰ ਪੋਲਾ।
ਜੋ ਸਿਰ ਸਾਈ ਨਾ ਨਿਵੈ,
ਜੋ ਸਿਰ ਸਾਈ ਨਾ ਨਿਵੈ,
ਸੋ ਸਿਰ ਕੀਜੈ ਕਾਇ। ਕੁੰਨੇ ਹੇਠ ਜਲਾਈਐ, ਬਾਲਣ ਸੰਦੈ ਥਾਏ। ਫਰੀਦਾ ਕਿੱਥੈ ਤੈਡੇ ਮਾਪਿਆ, ਜਿਨੀ ਤੂੰ ਜਣਿਓਹਿ।
ਜਿਨੀ ਤੂੰ ਜਣਿਓ ਹੀ।
ਤੈ ਪਾਸੋ ਓਏ ਲੱਦ ਗਏ, ਤੂੰ ਅਜੈ ਤੂੰ ਅਜੈ ਨਾ ਪਤੀਣੋਹਿ।
ਪਤੀਨੋ।
ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹੇ।
ਟੋਏ ਟਿੱਬੇ ਲਾਹੇ।
ਅੱਗੇ ਮੂਲ ਨਾ ਆਵਸੀ, ਦੋਜਕ ਸੰਧੀ ਪਾਹੇ। ਮਹੱਲਾ ਪੰਜਵਾ। ਫਰੀਦਾ ਖਾਲਕ ਖਲਕ ਮਹਿ, ਖਲਕ ਵਸੈ ਰੱਬ ਮਾਹੇ।
ਰੱਬ ਮਾਹੇ।
ਮੰਦਾ ਕਿਸਨੋ ਆਖੀਐ, ਜਾਂ ਤਿਸ ਬਿਨ ਕੋਈ ਨਾਹੇ। ਫਰੀਦਾ ਜੇ ਦੇਹ ਨਾਲਾ ਕੱਪਿਆ, ਜੇ ਗਲ ਕੱਪਹਿ ਚੁਖ। ਪਵਨ ਨਾ ਇਤੀ ਮਾਮਲੇ, ਸਹਾ ਨਾ ਇਤੀ ਦੁਖ। ਚੱਬਣ ਚੱਲਣ ਰਤਨ, ਸੇ ਸੁਣੀਅਰ ਬਹਿ ਗਏ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਚੱਬਣ ਚੱਲਣ ਰਤਨ, ਇੱਥੇ ਵਿਸਰਾਮ। ਸੇ ਸੁਣੀਅਰ ਬਹਿ ਗਏ।
ਹੇੜੇ ਮੁੱਤੀ ਧਾਹ,
ਹੇੜੇ ਮੁੱਤੀ ਧਾਹ।
ਸੇ ਜਾਨੀ ਚੱਲ ਗਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।
ਗੁੱਸਾ ਮਨ ਨਾ ਹਟਾਏ।
ਹੰਢਾਏ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਫਰੀਦਾ ਪੰਖ ਪ੍ਰਾਹੁਣੀ, ਦੁਨੀ ਸੁਹਾਵਾ ਬਾਗ। ਨੌਬਤ ਵਜੀ ਸੁਬਹ ਸਿਓ, ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆ ਮਿਲੈ ਨਾ ਭਾਉ।
ਸੁੱਤਿਆ ਮਿਲੈ ਨਾ ਭਾਉ।
ਜਿਨ੍ਹਾਂ ਨੈਣ ਨਿੰਦਰਾਵਲੇ ਤਿਨਾ ਮਿਲਨ ਕੋ ਆਓ। ਤਿੰਨਾ
ਨਿੰਦਰਾਵਲੇ ਨਹੀਂ ਬੋਲਣਾ, ਨੀਂਦਰਾਵਲੇ, ਬਿਹਾਰੀ ਲੱਗੀ ਹੋਈ ਹੈ।
ਨੀਂਦਰਾਵਲੇ ਨੀਂਦਰਾਵਲੇ।
ਜਿੰਨਾ ਜਿੰਨਾ ਨੈਣ ਨੀਂਦਰਾਵਲੇ, ਇੱਥੇ ਵਿਸਰਾਮ, ਤਿੰਨਾ ਮਿਲਣ ਕੁਆਉ।
ਫਰੀਦਾ ਮੈਂ ਜਾਣਿਆ ਦੁਖ ਮੁਝ ਕੂ, ਦੁਖ ਸਬਾਇਐ ਜਗ। ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਮਹੱਲਾ ਪੰਜਵਾ। ਫਰੀਦਾ ਭੂਮ ਰੰਗਾਵਲੀ ਮੰਝ ਵਿਸੂਲਾ ਬਾਗ। ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨ ਲਾਗ।
ਹਾਂ, ਤਿੰਨਾ ਅੰਚ ਨਾ ਲਾਗ।
ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨ ਲਾਗ। ਮਹੱਲਾ ਪੰਜਵਾ। ਫਰੀਦਾ ਉਮਰ ਸੁਹਾਵੜੀ ਸੰਗ ਸੁਵੰਨੜੀ ਦੇਹ। ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇਹ।
ਇਹ ਸਾਰੇ ਹਲੰਤ ਤੇ ਟਿੱਪੀਆਂ ਆ ਰਹੀਆਂ ਹਨ। ਜਿੰਨਾ ਪਿਆਰੇ ਨੇਹ।
ਕੰਧੀ ਵਹਿਣ ਨ ਢਾਹ ਤੋ ਭੀ ਲੇਖਾ ਦੇਵਣਾ। ਜਿੱਧਰ ਰੱਬ ਰਜਾਏ ਵਹਿਣ ਤਿਦਾਊ ਗਉ ਕਰੇ। ਫਰੀਦਾ ਦੁਖਾ ਸੇਤੀ ਦੇਹ ਗਿਆ ਸੂਲਾਂ ਸੇਤੀ ਰਾਤ। ਖੜਾ ਪੁਕਾਰੇ ਪਾਤਣੀ ਬੇੜਾ ਕੱਪਰ ਵਾਤ। ਲੰਮੀ ਲੰਮੀ ਨਦੀ ਵਹੈ ਕੰਧੀ ਕੇਰਾ ਹੇਤ। ਬੇੜੇ ਨੂੰ ਕੱਪਰ ਕਿਆ ਕਰੇ ਜੇ ਪਾਤਣ ਰਹੈ ਸੋ ਚੇਤ।
ਸੁਚੇਤ ਇਕੱਠਾ ਹੀ ਹੈ।
ਫਰੀਦਾ ਗੱਲੀ ਸੋ ਸੱਜਣ ਵੀਹ ਇੱਕ ਤੂੰ ਢੇਂਦੀ ਨਾ ਲਹਾ। ਤੁਖਾਂ ਜਿਉ
ਤੁਖਾਂ ਤੁਖਾਂ ਪੋਲਾ ਬੋਲਣਾ, ਤੁਖਾਂ ਜਿਉ ਮਾਲੀਹ।
ਤੁਖਾਂ ਜਿਉ ਮਾਲੀ ਕਾਰਨ ਤਿਨਾ ਮਾ ਪਿਰੀ।
ਕਾਰਨ ਤਿੰਨਾ ਮਾ ਪਿਰੀ।
ਤੁਖਾਂ ਜਿਉ ਮਾਲੀ ਕਾਰਨ ਤਿਨਾ ਮਾ ਪਿਰੀ। ਫਰੀਦਾ ਇਹੋ ਤਨ ਭੌਕਣਾ ਨਿਤ ਨਿਤ ਦੁਖੀਐ ਕੌਣ। ਕੰਨੀ ਬੁੱਝੇ ਦੇ ਰਹਾ।
ਬੁੱਝੇ ਜੱਜੇ ਨਾਲ ਹੀ ਬੋਲਣਾ, ਕੰਨੀ ਬੁੱਝੇ ਦੇ ਰਹਾ।
ਕੀਤੀ ਵਗੈ ਕੀਤੀ ਵਗੈ ਪੌਣ। ਫਰੀਦਾ ਰੱਬ ਖਜੂਰੀ ਪੱਕੀਆਂ ਮਾਖਿਆ ਨਈ ਵਹਨ। ਜੋ ਜੋ ਵੰਜੈ ਡੀਹੜਾ।
ਹਾਂ, ਮਾਖਿ ਇਸ ਤਰ੍ਹਾਂ ਬੋਲਣਾ, ਮਾਖਿ ਨਈ ਵਹਨ।
ਜੋ ਜੋ ਵੰਜੈ ਡੀਹੜਾ ਸੋ ਉਮਰ ਹੱਥ ਪਵਨ। ਫਰੀਦਾ ਤਨ ਸੁੱਕਾ ਪਿੰਜਰ ਥੀਆ ਤਲੀਆਂ ਖੂੰਡਹਿ ਕਾਗ।
ਅਜੈ ਸੋ ਰੱਬ ਨਾ ਬਾਹੁੜਿਓ, ਦੇਖ ਬੰਦੇ ਕੇ ਭਾਗ।
ਕਾ
ਦੇ ਦੇਖ ਬੰਦੇ ਕੇ ਭਾਗ।
ਕਾਗਾ ਕਰੰਗ ਢਢੋਲਿਆ, ਸਗਲਾ ਖਾਇਆ ਮਾਸ।
ਅਜੈ
ਇਹ ਦੋਇ ਨੈਣਾ ਮਤ ਛੁਹਉ, ਫਿਰ ਦੇਖਣ ਕੀ ਆਸ। ਕਾਗਾ ਝੂੰਡ ਨਾ ਪਿੰਜਰਾ,
ਕਾਗਾ ਚੂੰਡ ਨਾ ਪਿੰਜਰਾ।
ਬਸੈ ਤਾ ਉੱਡਰ ਜਾਹਿ। ਜਿਤ ਪਿੰਜਰੈ ਮੇਰਾ ਸਹੁ ਵਸੈ, ਮਾਸ ਨਾ ਤਿੱਦੂ ਖਾਹਿ। ਫਰੀਦਾ ਗੋਰ ਨਿਮਾਣੀ ਛੱਡ ਕਰੇ, ਨੇ ਘਰਿਆ ਘਰ ਆਉ।
ਹਾਂਜੀ, ਫਰੀਦਾ ਗੋਰ ਨਿਮਾਣੀ ਛੱਡ ਕਰੇ, ਇੱਥੇ ਵਿਸਰਾਮ। ਨੇ ਘਰਿਆ, ਇੱਥੇ ਯਮਕ ਲਾ ਦੇਣੀ ਹੈ। ਘਰ ਆਓ।
ਸਰਪਰ ਮੈਥੈ ਆਵਣਾ,
ਮੈਂ ਥੈ, ਇਹ ਵੱਖਰਾ ਪਾਠ ਕਰਨਾ ਹੈ। ਸਰਪਰ ਮੈਂ ਮੈਂ ਥੈ ਆਵਣਾ।
ਸਰਪਰ ਮੈਂ ਥੈ ਆਵਣਾ, ਮਰਨਹੁ ਨਾ ਡਰਿਆਹੁ।
ਮਰਣਹੁ ਨਾ ਡਰਿਆਹੁ,
ਨਾ
ਨੰਨੇ ਕੰਨਾ ਹੈ ਤੇ
ਮਰਣਹੁ ਨਾ ਡਰਿਆਹੁ।
ਨੰਨੇ
ਨੰਨੇ ਨੂੰ ਕੰਨਾ ਨਾ
ਨੰਨੇ ਕੰਨਾ ਲੱਗਾ।
ਨੰਨਾ ਨਹੀਂ ਹੈ, ਹੈਗਾ। ਨਾ ਡਰਿਆਹੁ, ਨੰਨਾ ਮੁਕਤਾ।
ਨਹੀਂ ਕੰਨਾ ਲੱਗਾ।
ਨਹੀਂ, ਨੰਨੇ ਕੰਨਾ ਲੱਗਾ।
ਹਾਂਜੀ, ਮਰਣਹੁ ਨਾ ਡਰਿਆਹੁ। ਚਲੋ।
ਇੰਨੀ ਲੋਇਨ ਦੇਖਦਿਆ,
ਲੋਇਨੀ
ਇੰਨੀ ਲੋਇਣੀ ਦੇਖਦਿਆ,
ਇੰਨੀ ਲੋਇਨੀ ਦੇਖਦਿਆ, ਕੇਤੀ ਚੱਲ ਗਈ। ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ।
ਮੈਂ ਆਪਣੀ ਪਈ।
ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਇ। ਫਰੀਦਾ ਜੇ ਤੂੰ ਮੇਰਾ ਹੋਇ ਰਹਿ, ਸਭ ਜਗ ਤੇਰਾ ਹੋਇ। ਕੰਧੀ ਉੱਤੈ ਰੁ ਕੰਧੀ ਉਤੈ ਰੁਖੜਾ,
ਰੁੱਖ ਉੱਤਰ ਉੱਤਰ।
ਕੰਧੀ ਉੱਤੈ ਕੰਧੀ ਉੱਤੈ ਰੁਖੜਾ।
ਕੰਧੀ ਉੱਤੈ ਰੁਖੜਾ, ਕਿਚਰਕ ਬੰਨੈ ਧੀਰ। ਫਰੀਦਾ ਕੱਚੈ ਭਾਂਡੈ ਰਖੀਐ, ਕਿਚਰ ਤਾਈ ਨੀਰ। ਫਰੀਦਾ ਮਹਿਲ ਨਿਸੱਖਣ ਰਹਿ ਗਏ, ਵਾਸਾ ਆਇਆ ਤਲ।
ਤਲ ਤਲ, ਹਾਂ, ਥੋੜਾ ਜਿਹਾ ਕਸ ਕੇ ਹੀ ਬੋਲਣਾ।
ਤਲ।
ਫਰੀਦਾ ਮਹਿਲ ਨਿਸੱਖਣ, ਨਿਸੱਖਣ ਥੋੜਾ ਜਿਹਾ ਕਸ ਕੇ ਬੋਲਣਾ। ਫਰੀਦਾ ਮਹਿਲ ਨਿਸੱਖਣ ਰਹਿ ਗਏ, ਵਾਸਾ ਆਇਆ ਤਲ।
ਗੋਰਾਂ ਸੇ ਨਿਮਾਣੀਆ, ਬਹਿਸਣ ਰੂਹਾਂ ਮਲ। ਆਖੀ ਸੇਖਾਂ ਬੰਦਗੀ,
ਆਖੀਂ ਸੀਖਾਂ ਬੰਦਗੀ।
ਚੱਲਣ ਅੱਜ ਕੇ ਕੱਲ।